ਆਈ ਟੈਨ ਗ੍ਰੈਂਡ ਦੀ ਡਿਟੇਲ ਧਿਆਨ ਨਾਲ ਸੁਣ ਲਿਓ ਵੀਰਿਓ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇੰਜਨ ਗੇਅਰ ਦੀ ਵਧੀਆ ਕਾਰ ਔਰ ਆਲਟੋ ਦੇ ਮੁੱਲ ਦੇ ਵਿੱਚ ਅੱਜ ਤੁਹਾਨੂੰ ਆਈ ਟੈਨ ਗ੍ਰੈਂਡ ਦੇਊਂਗਾ ਡੀਜ਼ਲ ਦੀ। ਇਹ ਹੈਗੀ ਹੈ ਜੀ ਹੋਂਡਾ ਸਿਟੀ।
ਜੀ।
ਹੋਂਡਾ ਸਿਟੀ ਦੋ ਹਜ਼ਾਰ ਦਸ ਮਾਡਲ ਹੈ ਜੀ ਔਰ ਗੱਡੀ ਸਿਰਫ ਪੈਂਹਠ ਤੋਂ ਸੱਤਰ ਹਜ਼ਾਰ ਦੇ ਵਿੱਚ ਵਿੱਚ ਚੱਲੀ ਹੋਈ ਹੈ।
ਠੀਕ ਹੈ ਜੀ।
ਗੱਡੀ ਬਿਲਕੁਲ ਨਵੀਂ ਹੈ ਜੀ, ਸੈਕਿੰਡ ਓਨਰ ਹੈ। ਦੋਸਤੋ, ਬਲੀਨੋ ਆ ਗਈ ਆਪਣੇ ਕੋਲੇ ਦੋ ਹਜ਼ਾਰ ਸੋਲਾਂ ਮਾਡਲ ਜੀ, ਡੈਲਟਾ ਮਾਡਲ ਹੈ, ਦੋ ਹਜ਼ਾਰ ਸੋਲਾਂ ਡੀਜ਼ਲ ਜੀ। ਸਵਿਫਟ ਦੋ ਹਜ਼ਾਰ ਤੇਰਾਂ ਮਾਡਲ V D I ਜੀ, ਲਾਈਟ ਟਾਇਰ ਲੱਗੇ ਹੋਏ ਨੇ ਜੀ, ਸੈਕਿੰਡ ਓਨਰ ਹੈ।
ਇਹ ਸਵਿਫਟ ਆ ਗਈ
ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, P B zero ਤਿੰਨ ਨੰਬਰ ਹੈ, ਫਸਟ ਓਨਰ ਹੈ ਔਰ ਟਾਇਰ ਚਾਰੋਂ ਨਵੇਂ ਨੇ, ਦੋਨੇ ਚਾਬੀਆਂ ਨੇ, ਬੀਮਾ ਵੈਲਿਡ ਹੈ ਜੀ।
ਜੀ।
ਬਰੀਜ਼ਾ ਦੋ ਹਜ਼ਾਰ ਸੋਲਾਂ Z D I।
ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਰੇਸ਼ਮ ਸਿੰਘ ਭੁੱਲਰ ਕੋਲ ਇੱਕ ਵਾਰੀ ਫੇਰ ਆ ਗਏ। ਇਸ ਵਾਰੀ ਜਿਹੜੀਆਂ ਗੱਡੀਆਂ ਦੀ ਗਿਣਤੀ ਥੋੜੀ ਜਿਹੀ ਘਟੀ ਹੋਈ ਹੈ ਕਿਉਂਕਿ ਮਾਲ ਜਿਹੜਾ ਸੇਲ ਤਾਂ ਹੋ ਗਿਆ ਪਰ ਹੋਰ ਨਹੀਂ ਆ ਰਿਹਾ, ਹਨਾ ਭੁੱਲਰ ਸਾਹਿਬ? ਪਿੱਛੇ ਮਾਲ ਤਿਆਰ ਹੋ।
ਮਾਲ ਜੀ ਸਾਡੇ ਕੋਲੇ ਨਾ ਪੇਂਟਰ ਦੀ ਬਹੁਤ ਜ਼ਿਆਦਾ ਕਮੀ ਹੈ, ਕਿਉਂਕਿ ਹਰੇਕ ਕਾਰ ਜਿਹੜੀ ਵੀ ਆਪਾਂ ਲੈਂਦੇ ਹਾਂ ਉਹਦੇ ਨਾਲ ਕਿਸੇ ਦਾ ਬੰਪਰ ਕਰਵਾਉਣਾ ਪੈਂਦਾ, ਕਿਸੇ ਦੀ ਟਾਕੀ ਕਰਵਾਉਣੀ ਪੈਂਦੀ ਹੈ, ਟੱਚਿੰਗ ਮਾੜੀ ਮੋਟੀ ਸਕ੍ਰੈਚ ਹੁੰਦਾ, ਉਹਦੀ ਕਰਕੇ ਕਾਰਾਂ ਅੱਜ ਮੇਰੇ ਕੋਲੇ ਛੇ ਸੱਤ ਗੱਡੀਆਂ ਮਤਲਬ ਅੰਡਰ ਪ੍ਰੋਸੈਸਿੰਗ ਨੇ।
ਠੀਕ ਹੈ ਜੀ, ਠੀਕ ਹੈ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਗੱਡੀਆਂ ਬਹੁਤ ਸੋਹਣੀਆਂ ਨੇ। ਇੱਕ ਵਾਰੀ ਇੱਕ ਗੱਲ ਮੈਂ ਹਰ ਵਾਰ ਕਹਿਣਾ ਹੁੰਦਾ, ਇਸ ਵਾਰ ਵੀ ਕਹਿਣਾਗਾ, ਇੱਕ ਤਾਂ ਸ਼ਾਰਟ ਡਿਟੇਲ ਦੇਵਾਂਗੇ, ਦੂਜਾ ਗੱਡੀਆਂ ਦੇ ਰੇਟ ਨਹੀਂ ਕਹਿੰਦੇ ਅਸੀਂ ਕਦੇ ਵੀ ਸਸਤੀਆਂ ਮਿਲਣਗੀਆਂ, ਪਰ ਇਹ ਦਾਅਵਾ ਕਰਾਂਗੇ, ਗਰੰਟੀ ਦੇਵਾਂਗੇ ਵੀ ਵਧੀਆ ਗੱਡੀਆਂ ਮਿਲਣਗੀਆਂ, ਹਨਾ ਜੀ ਭੁੱਲਰ ਸਾਹਿਬ?
ਬਿਲਕੁਲ ਜੀ, ਚੰਗੀਆਂ ਕਾਰਾਂ ਮਿਲਦੀਆਂ।
ਹਾਂ ਜੀ। ਤੇ ਆਪਾਂ ਸ਼ੁਰੂ ਕਰ ਲਈਏ ਜੀ ਗੱਲਬਾਤ। ਸਵਿਫਟ ਖੜੀ ਹੈਗੀ ਹਨਾ ਜੀ, ਇੱਥੋਂ ਹੀ ਸ਼ੁਰੂ ਕਰ ਦਿਆਂਗੇ।
ਹਾਂਜੀ ਹਾਂਜੀ,
ਤੇ ਬਾਕੀ ਸਮਾਂ ਵੀ ਕਹਿੰਦੇ ਹੁੰਦੇ ਨੇ ਜਿਵੇਂ ਸੀਮਤ ਆ, ਅੱਜ ਅੰਕਲ ਹੁਣੀ ਕਹਿੰਦੇ ਗੱਡੀਆਂ ਜਲਦੀ ਲਾਉਣੀਆਂ ਨੇ, ਸੋ ਸ਼ੁਰੂ ਕਰ ਦਈਏ ਜੀ, ਹਨਾ ਜੀ?
ਖਿੱਚਵਾਂ ਜੀ, ਬਿਲਕੁਲ ਜੀ।
ਹਾਂਜੀ ਸਰ
ਸਵਿਫਟ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, V D I ਹੈ, ਕੰਮ ਖਰਚਾ ਕੋਈ ਨਹੀਂ ਹੈਗਾ ਕਾਰ ਤੇ, ਚਾਰੋਂ ਟਾਇਰ ਵਧੀਆ, ਸੈਂਟਰ ਲੌਕ ਲੱਗਿਆ ਜੀ, ਮੈਟਿੰਗ ਔਰ ਸੀਟ ਕਵਰ ਵਧੀਆ ਨੇ।
ਜੀ।
ਪੀ ਵੀ ਤੇਰਾਂ ਨੰਬਰ ਦੀ ਗੱਡੀ ਹੈ ਜੀ। ਗੱਡੀ ਦਾ ਜਿਹੜਾ ਰੇਟ ਹੈਗਾ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ,
ਸਵਿਫਟ ਦੋ ਹਜ਼ਾਰ ਗਿਆਰਾਂ V D I ਜੀ।
ਠੀਕ ਹੈ ਜੀ। ਅਗਲੀ ਜੀ ਫੇਰ ਸਵਿਫਟ ਆ ਗਈ
ਸਵਿਫਟ ਦੋ ਹਜ਼ਾਰ ਤੇਰਾਂ ਮਾਡਲ V D I ਜੀ, ਲਾਈਟ ਟਾਇਰ ਲੱਗੇ ਹੋਏ ਨੇ ਜੀ, ਸੈਕਿੰਡ ਓਨਰ ਹੈ, ਇੱਕ ਲੱਖ ਤੇ ਨੌ ਹਜ਼ਾਰ ਚੱਲੀ ਹੋਈ ਹੈ ਜੀ।
ਜੀ,
ਇਹਦਾ ਰੇਟ ਹੈਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਪੈਂਹਠ ਹਜ਼ਾਰ। ਅੱਗੇ ਆ ਗਈ ਜੀ ਆਲਟੋ
ਕੇ ਟੈਨ ਦੋ ਹਜ਼ਾਰ ਹੈਗੀ ਹੈ ਜੀ ਗਿਆਰਾਂ ਰਜਿਸਟਰਡ ਤੇਰਾਂ ਜੀ, ਪੀਬੀ ਨੰਬਰ ਦੀ ਹੈ, ਵਧੀਆ ਗੱਡੀ ਹੈ ਜੀ।
ਜੀ।
ਇਹਦਾ ਰੇਟ ਹੈਗਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਜੀ।
ਦਰਸ਼ਕੋ ਦੱਸ ਦਈਏ ਜਿਹੜੀ ਇਸ ਤੋਂ ਪਹਿਲਾਂ ਸਵਿਫਟ ਉਹ ਵੀ ਪੰਜਾਬ ਨੰਬਰ ਸੀ, ਪੀ ਬੀ ਤੇਰਾਂ ਦੀ ਆ। ਤੇ ਅਗਲੀਆਂ ਇਹ ਦੋਨੇ ਆਲਟੋ ਤੇ ਆਹ ਆ ਗਈਆਂ ਜੀ ਪੀ ਬੀ ਜ਼ੀਰੋ ਤਿੰਨ ਦੀਆਂ, ਹਨਾ ਜੀ ਦੋਹੇ?
ਪੰਜਾਬ ਨੰਬਰ ਹੀ ਹੈ ਜੀ। ਹਾਂਜੀ ਹਾਂਜੀ।
ਹਾਂਜੀ ਸਰ।
ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, P B zero ਤਿੰਨ ਨੰਬਰ ਹੈ, ਫਸਟ ਓਨਰ ਹੈ ਔਰ ਟਾਇਰ ਚਾਰੋਂ ਨਵੇਂ ਨੇ, ਦੋਨੇ ਚਾਬੀਆਂ ਨੇ, ਬੀਮਾ ਵੈਲਿਡ ਹੈ ਜੀ।
ਜੀ।
ਇਹਦਾ ਰੇਟ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਜੀ।
ਚਾਰ ਲੱਖ ਪੰਦਰਾਂ ਜੀ। ਅੱਗੇ ਆ ਗਈ ਜੀ ਕਾਲੇ ਰੰਗ ਦੀ ਵੈਗਨਾਰ ਜੀ।
ਵੈਗਨਾਰ ਦੋ ਹਜ਼ਾਰ ਨੌਂ L X I centre locking ਜੀ, ਪੰਜਾਬ ਨੰਬਰ ਦੀ, ਦੋ ਤਿੰਨ ਮਹੀਨਿਆਂ ਦੀ ਪਾਸਿੰਗ ਹਜੇ ਪਈ ਹੈ ਜੀ।
ਜੀ।
ਇਹ ਕਾਰ ਦੇ ਦਾਂਗੇ ਦੋਸਤੋ ਨੱਬੇ ਹਜ਼ਾਰ ਰੁਪਏ ਦੀ।
ਠੀਕ ਹੈ,
ਦੋ ਹਜ਼ਾਰ ਨੌਂ ਮਾਡਲ ਹੈ, ਸਾਰੀ ਓਰੀਜਨਲ ਹੈ ਜੀ,
ਠੀਕ ਹੈ ਜੀ। ਬਹੁਤ ਜਮਾ ਜਾਇਜ਼ ਰੇਟ ਆ ਹਨਾ ਜੀ ਇਸ ਵਾਰੀ।
ਜਮਾ ਜਾਇਜ਼ ਰੇਟ ਹੈ ਜੀ।
ਹਾਂਜੀ, ਅੱਗੇ ਜੀ ਸੈਂਟਰੋ
ਸੈਂਟਰੋ ਦੋ ਹਜ਼ਾਰ ਛੇ ਮਾਡਲ ਹੈ ਜੀ ਔਰ ਛੱਬੀ ਤੱਕ ਪਾਸ ਹੈ, ਬੀਮਾ ਦਸੰਬਰ ਤੱਕ ਦਾ ਪਿਆ, ਅਲਾਏ ਟਾਇਰ ਲੱਗੇ ਨੇ, ਸੈਂਟਰ ਲੌਕ ਹੈ, ਕੰਮ ਖਰਚਾ ਕੋਈ ਨਹੀਂ, ਸੀਟ ਕਵਰ ਮੈਟਿੰਗ ਨਵੀਂ ਹੈ, ਚੰਗੀ ਕਾਰ ਹੈ, ਚਾਰੇ ਵਿੰਡੋ ਪਾਵਰ, ਸਟੀਅਰਿੰਗ ਪਾਵਰ, ਡਿੱਗੀ ਵਾਈਪਰ ਦੇ ਨਾਲ ਵਧੀਆ ਗੱਡੀ ਹੈ ਜੀ।
ਜੀ। ਹੂੰ
ਇਹ ਕਾਰ ਤੁਹਾਨੂੰ ਦੋਸਤੋ ਇੱਕੋ ਹੀ ਰੇਟ ਦੇਵਾਂਗੇ ਗੱਡੀ ਨੱਬੇ ਹਜ਼ਾਰ ਰੁਪਏ ਦੀ।
ਲਓ ਜੀ ਨੱਬੇ ਦੀ। ਫੇਰ ਆ ਗਈ ਜੀ ਜੈਨ ਅਸਟੀਲੋ।
ਜਿੰਨ ਸਟੀਲੋ ਆਪਣੇ ਮਾਲ ਦੇ ਵਿੱਚੋਂ ਜੋ ਦਿੱਲੀ ਨੰਬਰ ਦਾ ਮਾਲ ਸੀ ਜੀ ਸਾਰਾ ਖਤਮ ਕਰਤਾ।
ਹੂੰ
ਜਿਹੜੀਆਂ ਕਾਰਾਂ ਆਪਣੇ ਕੋਲੇ ਬਾਹਰਲੇ ਨੰਬਰ ਦੀ ਕੋਈ ਕਾਰ ਮਿਲੂਗੀ ਉਹ ਕਾਰ ਪਾਰਟੀ ਦੀ ਹੋਊਗੀ। ਸੋ ਇਹ ਲਾਸਟ ਕਾਰ ਆਪਣੀ ਆਪਦੀ ਖੜੀ ਹੈ ਜੀ, ਸਾਰੀ ਓਰੀਜਨਲ ਹੈ ਜਿੰਨ ਸਟੀਲੋ ਤੇ ਫਸਟ ਓਨਰ ਹੈ, ਫੁੱਲ ਬੀਮਾ, ਦੋਨੋਂ ਚਾਬੀਆਂ, ਨਵੇਂ ਟਾਇਰ, ਸੱਤਰ ਹਜ਼ਾਰ ਚੱਲੀ ਹੋਈ ਹੈ ਜੀ।
ਜੀ ਜੀ। ਹੂੰ
ਇਹ ਗੱਡੀ ਬਹੁਤ ਵਾਜਬ ਰੇਟ ਦੇ ਵਿੱਚ ਤੁਹਾਨੂੰ ਦੇਵਾਂਗਾ, ਫਿਕਸ ਪ੍ਰਾਈਜ਼ ਐਨ ਓ ਸੀ ਦੇ ਨਾਲ ਗੱਡੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਜੀ ਬਰੀਜ਼ਾ ਦੋ ਹਜ਼ਾਰ ਸੋਲਾਂ Z D I H R number the, second owner ਹੈ ਜੀ।
ਅੱਗੇ ਦੋ ਬਰੀਜਾ ਆ ਗਈਆਂ ਜੀ। ਜੀ।
ਇੱਕੋ ਹੀ ਰੇਟ ਸਾਢੇ ਪੰਜ ਲੱਖ ਰੁਪਏ ਦੀ ਗੱਡੀ ਦੇ ਦੂੰਗਾ ਜੀ।
ਠੀਕ ਹੈ ਜੀ। ਅਗਲੀ ਜੀ।
ਅੱਗੇ ਆ ਗਈ ਜੀ ਦਿੱਲੀ ਨੰਬਰ ਦੀ ਦੋ ਹਜ਼ਾਰ ਅਠਾਰਾਂ ਮਾਡਲ V D I ਫਸਟ owner, alloy tyre ਲੱਗੇ ਹੋਏ ਨੇ ਜੀ।
ਹੂੰ
ਇਹ ਦੇ ਦੂੰਗਾ ਜੀ ਸਾਢੇ ਛੇ ਲੱਖ ਰੁਪਏ ਦੀ ਗੱਡੀ।
ਠੀਕ ਹੈ ਜੀ।
ਅੱਗੇ ਦੋਸਤੋ ਬੀਟ ਆ ਗਈ ਜੀ, ਬੀਟ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਐਲ ਟੀ ਆਪਸ਼ਨਲ ਹੈ, ਡੀਜ਼ਲ ਜੀ, ਦੋ ਹਜ਼ਾਰ ਚੌਦਾਂ, ਗੱਡੀ ਚੰਗੀ ਹੈ ਜੀ, ਕੰਪਨੀ ਅਲਾਏ ਨੇ, ਟੌਪ ਐਂਡ ਮਾਡਲ ਹੈ ਜੀ, ਡਬਲ ਏਅਰ ਬੈਗ, A B S ਬ੍ਰੇਕਾਂ, ਸਟੀਅਰਿੰਗ ਕੰਟਰੋਲ, ਲੱਖ ਦੇ ਕਰੀਬ ਗੱਡੀ ਚੱਲੀ ਹੈ ਜੀ, ਬਿਲਕੁਲ ਨਵੀਂ ਨਕੋਰ ਆ। ਜਿਹੜੇ ਵੀਰ ਨੇ ਲੈਣੀ ਹੈ ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਦੋਸਤੋ ਬਲੀਨੋ ਆ ਗਈ ਆਪਣੇ ਕੋਲੇ ਦੋ ਹਜ਼ਾਰ ਸੋਲਾਂ ਮਾਡਲ ਜੀ, ਡੈਲਟਾ ਮਾਡਲ ਹੈ, ਦੋ ਹਜ਼ਾਰ ਸੋਲਾਂ ਡੀਜ਼ਲ ਜੀ, ਛਿਹੱਤਰ ਸਤੱਤਰ ਦੇ ਕਰੀਬ ਗੱਡੀ ਚੱਲੀ ਹੋਈ ਹੈ ਜੀ, ਸਰਵਿਸ ਵਗੈਰਾ ਹੋਈ ਹੋਈ ਹੈ, ਸੱਤਰ ਮੈਟਿੰਗ ਦੇ ਵਿੱਚ ਹੈ, ਕੋਈ ਕੰਮ ਖਰਚਾ ਨਹੀਂ ਦੋਸਤੋ। ਪੀ ਬੀ ਪੈਂਹਠ ਨੰਬਰ ਹੈ ਜੀ, ਸੈਕਿੰਡ ਓਨਰ ਹੈ। ਗੱਡੀ ਦਾ ਰੇਟ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ, ਔਨ ਟੇਬਲ ਮਾਨਤਾਨ ਹੋ ਜਾਊਗਾ।
ਹਾਂਜੀ ਭੁੱਲਰ ਸਾਹਿਬ, ਵਰਨਾ ਜੀ।
ਵਰਨਾ ਆ ਗਈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਦੋਸਤੋ, ਵਰਨਾ ਡੀਜ਼ਲ, ਪੀ ਵੀ ਜ਼ੀਰੋ ਦੋ ਨੰਬਰ ਦੀ ਗੱਡੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਅਲਾਏ ਟਾਇਰ ਬਿਲਕੁਲ ਨਵੇਂ ਨੇ, ਇੰਜਨ ਗੇਅਰ ਦੀ ਬਿਲਕੁਲ ਸਾਇਲੈਂਟ ਤੇ ਨਵੀਂ ਕਾਰ ਜੀ। ਗੱਡੀ ਦਾ ਦੋਸਤੋ ਰੇਟ ਹੈਗਾ ਗਾ ਆਪਣਾ ਇਹਦਾ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਅਗਲੀ ਜੀ ਜੈਟਾ।
ਵੋਕਸਵੈਗਨ ਜੈਟਾ ਜੀ, ਬਹੁਤ ਸੇਫ ਕਾਰ ਹੈ ਜੀ। ਜੈਟਾ ਦੋ ਹਜ਼ਾਰ ਚੌਦਾਂ ਮਾਡਲ ਜੀ, ਫਸਟ ਓਨਰ ਹੈ, ਐਚ ਆਰ ਛੱਬੀ ਨੰਬਰ ਹੈ ਜੀ, ਵਕੀਲ ਦੀ ਗੱਡੀ ਹੈ, ਬਿਲਕੁਲ ਸਾਇਲੈਂਟ ਤੇ ਨਵੀਂ ਕਾਰ ਜੀ, ਬਾਨਵੇਂ ਹਜ਼ਾਰ ਚੱਲੀ ਹੈ ਦੋਸਤੋ। ਇਹਦਾ ਰੇਟ ਹੈਗਾ ਜੀ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਹੋਂਡਾ ਸਿਟੀ
ਅੱਗੇ ਆਪਣੇ ਕੋਲੇ ਇਹ ਵਾਲੀ ਗੱਡੀ ਵੀ ਵੀਡੀਓ ਸ਼ਾਇਦ ਪਹਿਲੀ ਵਾਰ ਆ ਰਹੀ ਹੈ। ਇਹ ਹੈਗੀ ਹੈ ਜੀ ਹੋਂਡਾ ਸਿਟੀ।
ਜੀ।
ਹੋਂਡਾ ਸਿਟੀ ਦੋ ਹਜ਼ਾਰ ਦਸ ਮਾਡਲ ਹੈ ਜੀ ਔਰ ਗੱਡੀ ਸਿਰਫ ਪੈਂਹਠ ਤੋਂ ਸੱਤਰ ਹਜ਼ਾਰ ਦੇ ਵਿੱਚ ਵਿੱਚ ਚੱਲੀ ਹੋਈ ਹੈ।
ਠੀਕ ਹੈ ਜੀ।
ਗੱਡੀ ਬਿਲਕੁਲ ਨਵੀਂ ਹੈ ਜੀ, ਸੈਕਿੰਡ ਓਨਰ ਹੈ। ਪਹਿਲੇ ਜਿਹੜੇ ਓਨਰ ਸੀ ਜਿਨ੍ਹਾਂ ਨੇ ਨਵੀਂ ਕਢਾਈ ਸੀ, ਉਹ ਆਰਮੀ ਦੇ ਵਿੱਚ ਕਰਨਲ ਸੀਗੇ ਜੀ, ਤੇ ਉਸ ਤੋਂ ਬਾਅਦ ਆਪਣੇ ਰਿਸ਼ਤੇਦਾਰਾਂ ਨੂੰ ਇਹ ਦਿੱਤੀ ਸੀਗੀ। ਇਹਦਾ ਰੇਟ ਹੈਗਾ ਜੀ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ, ਬਿਲਕੁਲ ਨਵੀਂ ਫਰੈਸ਼ ਬਿਲਕੁਲ ਜੀ।
ਠੀਕ ਹੈ ਜੀ। ਅਗਲੇ। ਹਾਂਜੀ।
ਅੱਗੇ ਆਟੋਮੈਟਿਕ ਵਰਨਾ ਜੀ, ਦੋ ਹਜ਼ਾਰ ਤੇਰਾਂ ਰਜਿਸਟਰਡ, ਚੌਦਾਂ, ਛੇ ਏਅਰ ਬੈਗ, ਪੁਸ਼ ਬਟਨ ਜੀ, ਆਟੋਮੈਟਿਕ ਟਰਾਂਸਮਿਸ਼ਨ ਚ ਹੈ, ਸਿਲਵਰ ਕਲਰ ਦੇ ਵਿੱਚ ਹੈ, ਟਾਇਰ ਚਾਰੋਂ ਨਵਿਆਂ ਵਰਗੇ ਨੇ ਜੀ, ਕੰਮ ਖਰਚਾ ਕੋਈ ਨਹੀਂ, ਐਨ ਓ ਸੀ ਦੇ ਨਾਲ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਜੀ।
ਹੂੰ। ਆਈ ਟੈਨ ਜੀ।
ਅੱਗੇ ਜੀ ਆ ਗਈ ਆਪਣੇ ਕੋਲੇ ਆਈ ਟੈਨ ਗ੍ਰੈਂਡ ਜੀ। ਆਈ ਟੈਨ ਗ੍ਰੈਂਡ ਦੀ ਡਿਟੇਲ ਧਿਆਨ ਨਾਲ ਸੁਣ ਲਿਓ ਵੀਰਿਓ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇੰਜਨ ਗੇਅਰ ਦੀ ਵਧੀਆ ਕਾਰ ਔਰ ਆਲਟੋ ਦੇ ਮੁੱਲ ਦੇ ਵਿੱਚ ਅੱਜ ਤੁਹਾਨੂੰ ਆਈ ਟੈਨ ਗ੍ਰੈਂਡ ਦੇਊਂਗਾ ਡੀਜ਼ਲ ਦੀ। ਦੋ ਹਜ਼ਾਰ ਚੌਦਾਂ ਮਾਡਲ ਜੀ, first owner, Delhi number, N O C ਤੁਹਾਡੇ ਨਾਮ ਦੀ ਮਿਲ ਜੂਗੀ।
ਠੀਕ ਹੈ ਜੀ।
ਕੰਮ ਖਰਚਾ ਗੱਡੀ ਤੇ ਕੋਈ ਨਹੀਂ, ਗੱਡੀ ਚਲਾਉਣੀ ਹੈ ਸਿਰਫ, ਕੋਈ ਕੰਮ ਖਰਚਾ ਨਹੀਂ। ਤੇ ਗੱਡੀ ਦਾ ਰੇਟ ਦੋਸਤੋ ਚੌਦਾਂ ਮਾਡਲ ਹੈ, ਸਿਰਫ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ ਜੀ।
ਹੂੰ। ਠੀਕ ਹੈ ਜੀ ਸਰ। ਅੱਗੇ ਜੀ ਬਲੈਰੋ।
ਅੱਗੇ ਆ ਗਈ ਆਪਣੇ ਕੋਲੇ ਜੀ ਬਲੈਰੋ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਸੈਕਿੰਡ ਓਨਰ ਹੈ ਜੀ।
ਹੂੰ।
ਦੋ ਹਜ਼ਾਰ ਪੰਦਰਾਂ ਸੈਕਿੰਡ ਓਨਰ, ਚਾਰੋਂ ਟਾਇਰ ਬਿਲਕੁਲ ਨਵੇਂ ਨੇ, ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ। ਗੱਡੀ ਦਾ ਰੇਟ ਹੈਗਾ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਇਆ ਡਿਮਾਂਡ ਜੀ।
ਠੀਕ ਹੈ ਜੀ। ਅੱਗੇ ਸਕਾਰਪੀਓ ਜੀ।
ਅੱਗੇ ਆ ਗਈ ਸਕਾਰਪੀਓ ਜੀ। ਸਕਾਰਪੀਓ ਵੀ ਲਗਭਗ ਓਰੀਜਨਲ ਪੇਂਟ ਦੀ ਹੈ ਜੀ, ਦੋ ਹਜ਼ਾਰ ਦਸ ਮਾਡਲ, ਵੀਹ ਇੰਚ ਲਾਏ ਟਾਇਰ, ਐਂਪ ਵੂਫਰ ਲੱਗਿਆ ਹੋਇਆ ਜੀ। ਗੱਡੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਚੱਲੀ ਹੋਈ ਹੈ ਜੀ, ਕੰਮ ਖਰਚਾ ਕੋਈ ਨਹੀਂ। ਦੋਸਤੋ, ਗੱਡੀ ਦਾ ਰੇਟ ਹੈਗਾ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਜੀ।
ਠੀਕ ਹੈ ਸਰ। ਹਾਂਜੀ।
ਫੋਰਡ ਇੰਡੈਵਰ, ਇੰਡੈਵਰ ਦੋ ਹਜ਼ਾਰ ਹੈਗੀ ਹੈਗੀ ਜੀ, ਇੰਡੈਵਰ ਦੋ ਹਜ਼ਾਰ ਬਾਰਾਂ ਰਜਿਸਟਰਡ ਤੇਰਾਂ ਜੀ, ਬਾਰਾਂ ਰਜਿਸਟਰਡ ਤੇਰਾਂ ਜੀ, ਪੇਡ ਨੰਬਰ ਦੇ ਨਾਲ, ਪੀ ਬੀ ਤੇਰਾਂ ਜ਼ੀਰੋ ਜ਼ੀਰੋ ਗਿਆਰਾਂ। ਬੋਡੀ ਲਾਈਨ ਦੀ ਸਾਫ ਸੁਥਰੀ ਹੈ ਜੀ, ਚਾਲੀ ਪੰਜਾਹ ਪੈਸੇ ਟਾਇਰ ਨੇ, ਇੰਜਨ ਗੇਅਰ ਦੀ ਓਕੇ ਹੈ, ਮਾੜਾ ਮੋਟਾ ਹੱਥ ਪੱਲਾ ਲਿਜਾ ਕੇ ਮਰਵਾ ਸਕਦੇ ਹੋ, ਦਸ ਵੀਹ ਹਜ਼ਾਰ ਰੁਪਈਆ। ਵੱਡੀ ਗੱਡੀ ਹੈ, ਸਰਵਿਸ ਆਪਾਂ ਵੀ ਕਰਾਉਂਗੇ। ਰੇਟ ਹੈਗਾ ਜੀ, ਗੱਡੀ ਦਾ ਰੇਟ ਚਾਰ ਲੱਖ ਰੁਪਈਆ ਡਿਮਾਂਡ ਹੈ ਜੀ, ਔਨ ਟੇਬਲ ਮਾਨਤਾਨ ਹੋ ਜਾਊਗਾ ਜੀ।
ਲਓ ਜੀ ਦੋਸਤੋ, ਬਾਕੀ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਇਹਨਾਂ ਕੋਲੇ ਡਿਟੇਲ ਪਈ ਆ, ਤੁਸੀਂ ਕਾਲ ਕਰਕੇ ਜੇ ਕੋਈ ਹੋਰ ਗੱਡੀ ਲੈਣੀ ਆ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ।
ਜਿਹੜੀ ਮਰਜ਼ੀ ਕਾਰ ਲੈਣੀ ਆ ਜੀ, WhatsApp ਤੇ ਮੈਸੇਜ ਕਰੋ, ਵੋਇਸ ਰਿਕਾਰਡਿੰਗ ਭੇਜੋ, ਤੁਹਾਨੂੰ ਰਿਪਲਾਈ ਦਿੱਤੀ ਜਾਵੇਗੀ। ਆਪਣੇ ਕੋਲੇ ਆਪਦੇ ਕਾਊਂਟਰ ਵਾਸਤੇ ਬਲੀਨੋ ਪੈਟਰੋਲ ਆ ਰਹੀ ਹੈ ਜੀ, ਅਠਾਰਾਂ ਮਾਡਲ, ਅੰਮ੍ਰਿਤਸਰ ਨੰਬਰ ਦੀ, ਪੈਟਰੋਲ ਦੀ ਬਲੀਨੋ ਗ੍ਰੇ ਕਲਰ ਦੀ, ਬਹੁਤ ਵਧੀਆ ਰੇਟ ਦੇ ਵਿੱਚ ਗੱਡੀ ਦੇਵਾਂਗੇ।
ਠੀਕ ਹੈ ਜੀ,
ਪੰਜ ਚਾਰ ਦਿਨਾਂ ਦੇ ਵਿੱਚ ਗੱਡੀ ਆਊਗੀ ਆਪਣੇ ਕੋਲੇ। ਉਸ ਤੋਂ ਬਾਅਦ ਆਲਟੋ ਆ ਰਹੀ ਹੈ ਜੀ ਸੰਗਰੂਰ ਨੰਬਰ ਦੀ, ਦੋ ਹਜ਼ਾਰ ਗਿਆਰਾਂ ਮਾਡਲ।
ਠੀਕ ਹੈ।
ਫੋਰਡ ਫਿਸਟਾ ਡੀਜ਼ਲ ਦੀ, ਦੋ ਹਜ਼ਾਰ ਬਾਰਾਂ ਮਾਡਲ, ਐਚ ਆਰ ਨੰਬਰ ਦੀ, ਇੰਜਨ ਗੇਅਰ ਦੀ ਪੂਰੀ ਸੋਹਣੀ ਕਾਰ ਆ ਰਹੀ ਹੈ, ਬਹੁਤ ਰੇਟ ਸਿਰ ਦੇਣੀ ਹੈ ਗੱਡੀ ਉਹ ਵੀ। ਆਈ ਟਵੰਟੀ ਗਿਆਰਾਂ ਮਾਡਲ ਆਸਤਾ ਡੀਜ਼ਲ ਦੀ, ਸੰਗਰੂਰ ਨੰਬਰ ਦੀ, ਇਹ ਵੀ ਕਾਰ ਆਉਣੀ ਹੈ। ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਸੰਗਰੂਰ ਨੰਬਰ ਦੀ, ਇਹ ਵੀ ਕਾਰ ਆਉਣੀ ਹੈ। ਸੋ ਅਪਕਮਿੰਗ ਵਾਲੀਆਂ ਕਾਰਾਂ ਇਹ ਸੀਗੀਆਂ, ਇਹਨਾਂ ਦੇ ਵਿੱਚੋਂ ਇੱਕ ਅੱਧੀ ਗੱਡੀ ਹੋ ਸਕਦਾ ਆਪਾਂ ਭੁੱਲ ਵੀ ਗਏ ਹੋਈਏ। ਤੇ ਇਹ ਆਪਣੇ ਕਾਊਂਟਰ ਤੇ ਜਿਹੜੀਆਂ ਤਿਆਰ ਹੋ ਕੇ ਆ ਰਹੀਆਂ ਕਾਰਾਂ ਅਪਕਮਿੰਗ ਦੇ ਵਿੱਚ ਨੇ, ਇਹ ਗੱਡੀਆਂ ਨੇਗੀਆਂ ਜੀ।
ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।